ਕਿਹੜੇ ਕੰਮ ਤੁਸੀਂ ChatGPT ਤੇ ਜਾ ਕੇ ਕਰਨੇ ਆ, ਕਿਹੜੇ ਕੰਮ ਤੁਸੀਂ ChatGPT ਤੇ ਜਾ ਕੇ ਬਿਲਕੁਲ ਨਹੀਂ ਕਰਨੇ।
ਗਲਤੀ ਕਰਨ ਦੇ ਕਿਹੜੇ ਉਹ ਹੋ ਸਕਦੇ ਆ ਕਿ ChatGPT ਕਿੱਥੇ ਗਲਤੀ ਕਿੱਦਾਂ ਕਰ ਜਾਂਦਾ ਆ?
ਇਹ ਤੁਹਾਨੂੰ ਦੱਸ ਸਕਦਾ ਆ, ਉਹਦੇ ਉੱਤੇ ਤੁਸੀਂ ਫੋਕਸ ਨਾ ਕਰੋ ਆਪਣੀ ਜ਼ਿੰਦਗੀ ਦੇ ਵਿੱਚ। ਉਹਨਾਂ ਚੀਜ਼ਾਂ ਨੂੰ ਦੇ ਉੱਤੇ ਗਹਿਨ ਵਿਚਾਰ ਕਰਨ ਦੀ ਲੋੜ ਨਹੀਂ ਹੋਣੀ ਚਾਹੀਦੀ। ਜਿਹੜੀਆਂ ਚੀਜ਼ਾਂ ਤੁਹਾਨੂੰ ਦੇ ਸਕਦਾ ਉਹ ਕਰੋ, ਬਾਕੀ ਕੁਝ ਆਪ ਸਿੱਖਣ ਦੀ ਕੋਸ਼ਿਸ਼ ਕਰੋ। ਮਤਲਬ ਸਾਰਾ ਕੁਝ ਇਹਦੇ ਉੱਤੇ ਤੇ ਤੁਸੀਂ ਕੱਲ੍ਹ ਡਿਪੈਂਡ ਨਹੀਂ ਰਹਿ ਸਕਦੇ। ChatGPT ਦੇ ਉੱਤੇ ਲੋਕ, ਮੈਂ ਦੇਖਿਆ ਲੋਕ ਇਦਾਂ ਦੇ ਪਾਉਂਦੇ ਜਿਹੜੇ ਮੈਡੀਸਿਨ ਪਾ ਰਹੇ ਆ, ਮਤਲਬ ਆਪਣੇ ਟੈਸਟ ਦੀ ਰਿਪੋਰਟ ਪਾ ਦਿੱਤੀ ਔਰ ਥੱਲੇ ਉਹਨੂੰ ਕਮਾਂਡ ਦੇ ਰਿਹਾ ਕਿ ਮੈਨੂੰ ਇਹਦੀ ਦਵਾਈ ਦੱਸ ਮੈਂ ਕਿਹੜੀ ਖਾਵਾਂ। ਮਤਲਬ ਆਹ ਹਾਲਾਤ ਹੋ ਗਏ, ਤਾਂ ਇਹਦੇ ਨਾਲ ਅਸੀਂ ਆਪਣਾ ਨੁਕਸਾਨ ਕਰਾ ਲਾਂਗੇ ਬਹੁਤ ਜ਼ਿਆਦਾ। ਜਿਹੜੀਆਂ ਜਾਣਕਾਰੀਆਂ ਉਹ ਤੋਂ ਸਹੀ ਤਰੀਕੇ ਨਾਲ ਮਿਲ ਸਕਦੀਆਂ ਆ, ਰੈਲੀਵੈਂਟ ਜਾਣਕਾਰੀਆਂ ਆ, ਉਹੀ ਉਹਦੇ ਤੋਂ ਲਓ, ਨਾ ਕਿ ਤੁਸੀਂ ਆਹ ਵਾਲੇ ਕੰਮ ਨਾ ਕਰੋ ਵੀ ChatGPT ਜਾ ਕੇ ਹੁਣ ਤੁਹਾਨੂੰ ਦਵਾਈਆਂ ਦੱਸਣੀਆਂ ਸ਼ੁਰੂ ਕਰ ਦਿਓ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ, ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ। ਅੱਜ ਅਸੀਂ ਗੱਲਬਾਤ ਕਰਾਂਗੇ ChatGPT ਬਾਰੇ, ਜੋ ਕਿ ਓਪਨ AI ਵੱਲੋਂ ਵਿਕਸਿਤ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਅਸੀਂ ਆਪਣੇ ਸ਼ੋਅ ਵਿੱਚ ਸੋਸ਼ਲ ਮੀਡੀਆ ਵਰਗੇ ਪਲੇਟਫਾਰਮ ਅਤੇ AI ਤੇ ਗੱਲ ਕਰ ਚੁੱਕੇ ਹਾਂ, ਪਰ ਅੱਜ ਦਾ ਸਾਡਾ ਚਰਚਾ ਦਾ ਵਿਸ਼ਾ ਰਹਿਣ ਵਾਲਾ ਹੈ ChatGPT, ਕਿਉਂਕਿ ਇਹ ਸਾਡੀ ਰੋਜ਼ਾਨਾ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕੀ ਹੈ। ਕੀ ਹੈ ChatGPT, ਸਾਰੀ ਹੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਨਵੀਨ ਜੀ, ChatGPT ਅੱਜ ਰੋਜ਼ਮਰਰਾ ਦੀ ਜ਼ਿੰਦਗੀ ਦਾ ਇੱਕ ਸਾਡਾ ਹਿੱਸਾ ਬਣ ਚੁੱਕੀ ਹੈ। ਕੀ ਹੈ ChatGPT ਤੇ ਇਸ ਦਾ ਕਿਸ ਤਰ੍ਹਾਂ ਇਹ ਵਰਤੋਂ ਵਿੱਚ ਆ ਰਹੀ ਹੈ?
ਦੇਖੋ, ChatGPT ਮਤਲਬ ਪੂਰੀ ਦੁਨੀਆ ਦੇ ਵਿੱਚ 18 ਕਰੋੜ ਤੋਂ ਵੱਧ ਲੋਕ ਹਜੇ ਤੱਕ ਯੂਜ਼ ਕਰ ਰਹੇ ਜੋ ਅਜੇ ਤੱਕ ਜੋ ਸਾਹਮਣੇ ਆ ਰਿਹਾ। ਔਰ ਇਹ ਤਾਂ ਉਹ ਅੰਕੜਾ ਹੈ, ਜਦੋਂ ਇਹ ਚੀਜ਼ ਜਿਹੜੀ ਹੈ ਲਿਖਤ ਦੇ ਵਿੱਚ ਆਈ ਹੋਏਗੀ, ਉਸ ਤੋਂ ਬਾਅਦ ਹੋਰ ਕਈ ਲੱਖ ਕਈ ਕਰੋੜ ਹੋਰ ਵੱਧ ਗਏ ਹੋਣੇ ਆ। ਸੋ ChatGPT ਦਾ ਭਾਰਤ ਦੇ ਵਿੱਚ ਵੀ, ਭਾਰਤ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਨੂੰ ਯੂਜ਼ ਕਰ ਰਹੇ ਆ ਔਰ ਹਰੇਕ ਖੇਤਰ ਦੇ ਵਿੱਚ ਯੂਜ਼ ਕਰ ਰਹੇ ਆ। ਜਾਣ ਕੇ ਤੁਸੀਂ ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਵੀ ਇਹਨੂੰ, ਖਾਸ ਕਰਕੇ ਬੈਂਕਿੰਗ ਲਾਈਨ ਦੇ ਵਿੱਚ ਹੋਏ ਜਾਂ ਐਜੂਕੇਸ਼ਨ ਦੇ ਤੌਰ ਦੇ ਉੱਤੇ ਬੱਚੇ ਸਟੂਡੈਂਟ ਬਹੁਤ ਯੂਜ਼ ਕਰ ਰਹੇ ਆ। ਸੋ ChatGPT ਇੱਕ ਜੀਵਨ ਦਾ ਹਿੱਸਾ ਜ਼ਰੂਰ ਬਣ ਗਏ, ਪਰ ਸਿਰਫ ਸਾਨੂੰ ਇਹ ਅੱਜ ਦੇ ਸਾਡੇ ਪ੍ਰੋਗਰਾਮ ਦਾ ਮੇਨ ਵਿਸ਼ਾ ਵੀ ਇਸ ਕਰਕੇ ਆਪਾਂ ਇਹਨੂੰ ਇਸ ਕਰਕੇ ਰੱਖਿਆ ਕਿ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਕੁਝ ਕੁ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੁੰਦੀ ਆ। ਔਰ ਪਰ ਇਹ ਜ਼ਰੂਰ ਯਾਦ ਜਾਣ ਕੇ ਚੱਲੋ ਕਿ ਜਦੋਂ ਅਸੀਂ ChatGPT ਨਾਲ ਗੱਲ ਕਰਦੇ ਹਾਂ, ਮੈਂ ਬਹੁਤ ਸਾਰੇ ਲੋਕਾਂ ਨੂੰ ਗੱਲ ਕਰਦੇ ਦੇਖਿਆ, ਉਹ ਇਸ ਤਰੀਕੇ ਦੇ ਨਾਲ ਹਾਂਜੀ, ਅੱਛਾ ਜੀ, ਭਾਜੀ, ਹੈ ਨਾ, ਵੀ ਦੋਸਤਾਂ ਵਾਂਗੂ ਗੱਲ ਕਰਨੀ ਸ਼ੁਰੂ ਕਰ ਦਿੰਦੇ ChatGPT ਦੇ ਨਾਲ।
ਜੀ, ਗੱਲ ਕਰਦੇ ਆ।
ਜਦੋਂ ਤੁਸੀਂ ਗੱਲ ਕਰੋ ਤੇ ਇਹ ਮੰਨ ਕੇ ਚੱਲੋ ਕਿ ਤੁਸੀਂ ਇੱਕ ਟੈਕਨੋਲੋਜੀ ਦੇ ਨਾਲ ਗੱਲ ਕਰ ਰਹੇ ਆ, ਉਹ ਇਨਸਾਨ ਨਹੀਂ ਹੈ।
ਪਰ ਜੇ ਅਸੀਂ ChatGPT ਦੀ ਗੱਲ ਕਰੀਏ, ਇੱਕ ਅਜਿਹਾ ਤੁਸੀਂ ਕਹਿ ਲਓ ਚੈਟਬੋਟ ਬਣਾ ਕੇ ਰੱਖ ਦਿੱਤਾ ਹੈ ਕਿ ਉਹ ਇਨਸਾਨਾਂ ਦੀ ਤਰ੍ਹਾਂ ਸੋਚਦਾ ਆ, ਇਨਸਾਨਾਂ ਦੀ ਤਰ੍ਹਾਂ ਗੱਲ ਕਰ ਰਿਹਾ ਹੈ, ਤੇ ਤਾਂ ਹੀ ਸ਼ਾਇਦ ਲੋਕੀ ਵੀ ਉਹਨੂੰ ਕਮਾਂਡ ਇਨਸਾਨੀ ਤਰੀਕੇ ਨਾਲ ਹੀ ਦੇ ਰਹੇ, ਜਿੱਦਾਂ ਤੁਸੀਂ ਤੇ ਮੈਂ ਗੱਲ ਕਰ ਰਹੇ ਹਾਂ।
ਹਾਂ, ਉਹ ਪਰ ਜੇ ਤੁਸੀਂ ਉਹਨੂੰ ਕਈ ਵਾਰੀ ਪੁੱਛੋਗੇ ਨਾ ਕਿ ਤੇਰੇ ਕੋਲ ਡਾਟਾ ਕਦੋਂ ਤੱਕ ਦਾ ਪਿਆ ਆ, ਤੂੰ ਕੀ ਮੈਨੂੰ ਆਹ ਵਾਲੀ ਜਾਣਕਾਰੀ ਦੇ ਸਕਦਾ, ਫਿਰ ਉਹ ਆਪਦੀ ਸੱਚਾਈ ਵੀ ਦੱਸਦਾ ਨਾਲ। ਮਤਲਬ ਤੁਹਾਨੂੰ ChatGPT ਦੀ ਸੱਚਾਈ ਜਾਣਨ ਦੇ ਲਈ ਕਿਸੇ ਕੋਲ ਜਾਂ ਕਿਤੇ ਬਾਹਰ ਜਾ ਕੇ ਸਰਚ ਕਰਨ ਦੀ ਲੋੜ ਨਹੀਂ। ਤੁਸੀਂ ਉਹਨੂੰ ਉਹ ਆਪਣੇ ਬਾਰੇ ਖੁਦ ਹੀ ਦੱਸਣਾ ਸ਼ੁਰੂ ਕਰ ਦਿੰਦਾ ਜਦੋਂ ਤੁਸੀਂ ਉਹਦੇ ਤੋਂ ਪੁੱਛੋ ਨਾ ਕਿ ਸ਼ਾਇਦ ਤੁਸੀਂ ਹੀ ਦੱਸ ਰਹੇ ਸੀ ਕਿ ਤੁਸੀਂ ਪੁੱਛਿਆ ਕਿ ਮੈਂ ਆਪਣੀ ਪ੍ਰਾਈਵੇਸੀ ਨੂੰ ਕਿੱਦਾਂ ਰੱਖ ਸਕਦੀ ਹਾਂ, ਤੇ ਉਹਨੇ ਕਿਹਾ ਹਾਂ ਕਿ ਤੁਸੀਂ ਫੇਕ, ਹਾਂ, ਮਤਲਬ ਉਹ ਖੁਦ ਹੀ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਣੀਆਂ ਸ਼ੁਰੂ ਕਰ ਦਿੰਦਾ ਕਿ ਤੁਸੀਂ ਆਹ ਵਾਲੀ ਚੀਜ਼ ਇੱਥੇ ਯੂਜ਼ ਕਰੋ, ਆਹ ਵਾਲੀ ਚੀਜ਼ ਨਾ ਯੂਜ਼ ਕਰੋ।
ਉਹ ਖੁਦ ਹੀ ਆਪਣੇ ਬਾਰੇ ਸਟੋਰ ਕਰ ਸਕਦੇ ਹਾਂ, ਡੇਟਾ ਸੇਵ ਕਰ ਸਕਦੇ ਹਾਂ, ਦੱਸ ਦਿੰਦਾ ਆ। ਹੂੰ ਹੂੰ
ਇਸ ਕਰਕੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦੇਣ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਕੰਮ ਤੁਸੀਂ ChatGPT ਤੇ ਜਾ ਕੇ ਕਰਨੇ ਆ, ਕਿਹੜੇ ਕੰਮ ਤੁਸੀਂ ChatGPT ਤੇ ਜਾ ਕੇ ਬਿਲਕੁਲ ਨਹੀਂ ਕਰਨੇ।
ਹੂੰ ਜਿੱਦਾਂ ਹੁਣ ਅਸੀਂ ਪੰਜਾਬ 'ਚ ਰਹਿੰਦੇ ਹਾਂ ਤੇ ਪੰਜਾਬ ਦੇ ਲੋਕੀ ਜਿਹੜੇ ChatGPT ਦੀ ਵਰਤੋਂ ਕਰਦੇ ਆ, ਉਹ ਤੁਸੀਂ ਕਹਿ ਲਓ ਕਮਾਂਡ ਜਾਂ ਰॉ ਡਾਟਾ ਉਹਨੂੰ ਪੰਜਾਬੀ ਲੈਂਗੁਏਜ ਵਿੱਚ ਹੀ ਦਿੰਦੇ ਆ, ਤੇ ਤਾਂ ਹੀ ਸ਼ਾਇਦ ਤੁਸੀਂ ਕਹਿ ਦਿੱਤਾ ਕਿ ਇੱਕ ਤਰ੍ਹਾਂ ਨਾਲ ਅਸੀਂ ਜਿੱਦਾਂ ਇਨਸਾਨ ਨਾਲ ਜਾਂ ਦੂਜੇ ਪਰਸਨ ਨਾਲ ਗੱਲ ਕਰਦੇ ਹਾਂ ਵੀ ਉਸ ਵੇ ਨਾਲ ਜਿਹੜੀ ਕਮਾਂਡ ਕੀਤੀ ਜਾਂਦੀ ਆ, ਮਤਲਬ ਕਮਾਂਡ ਤੁਹਾਡੀ ਆਪਣੀ ਭਾਸ਼ਾ ਵਿੱਚ ਇੰਨਾ ਸੌਖਾ ਕਰ ਦਿੱਤਾ ਉਸ ਚੀਜ਼ ਨੂੰ।
ਦੇਖੋ, ਆਪਾਂ ਸ਼ਾਇਦ ਪਹਿਲਾਂ ਜਦੋਂ AI ਵਾਲਾ ਪ੍ਰੋਗਰਾਮ ਕੀਤਾ ਸੀ ਉਦੋਂ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਇੱਕ ਪਰਿਵਾਰ ਦਾ ਬੱਚਾ ਜਿਹੜਾ ਉਹ ਤਤਲਾ ਕੇ ਬੋਲਦਾ ਸੀ, ਮਤਲਬ ਪਰਿਵਾਰ ਉਹਦੀ ਭਾਸ਼ਾ ਨੂੰ ਨਹੀਂ ਸਮਝ ਪਾ ਰਿਹਾ ਸੀ।
ਹੂੰ। ਨਹੀਂ ਸਮਝ ਪਾ ਰਿਹਾ ਸੀ।
ਪਰ AI, ChatGPT ਇਹ ਚੀਜ਼ਾਂ ਉਹ ਚੀਜ਼ਾਂ ਨੂੰ ਜਲਦੀ ਕੈਚ ਕਰ ਰਹੀਆਂ ਹੈ, ਮਤਲਬ ਉਹਨਾਂ ਦਾ ਜਵਾਬ ਦੇ ਰਹੀਆਂ ਆ।
ਹੂੰ ਹੂੰ
AI ਨੇ ਬਹੁਤ ਕੁਝ ਬਦਲ ਕੇ ਜ਼ਰੂਰ ਰੱਖ ਦਿੱਤਾ, ਪਰ ਇਹ ਸਾਡੀ ਉਹ ਚੀਜ਼ਾਂ ਵੀ ਸਮਝ ਰਹੀਆਂ ਜਿਹੜੀਆਂ ਸਾਡੀ ਫੈਮਿਲੀ ਨਹੀਂ ਸਮਝ ਪਾ ਰਹੀ।
ਹੂੰ
ਨੋ ਡਾਊਟ ਕਿ ਇਹ ਟੈਕਨੋਲੋਜੀ ਹੀ ਰਹਿਣੀ ਆ, ਇਹ ਇਨਸਾਨ ਨਹੀਂ ਬਣ ਸਕਦੀਆਂ।
ਹੂੰ।
ਇਹਨਾਂ ਵਿੱਚ 50 ਕਮੀਆਂ ਹੋਣਗੀਆਂ ਕਿਉਂਕਿ ਬਣਾਇਆ ਤਾਂ ਇਹਨੂੰ ਇਨਸਾਨ ਨੇ ਹੀ ਹੈ ਨਾ, ਚਲਾ ਵੀ ਇਨਸਾਨ ਰਹੇ ਆ।
ਤੇ ਚਲਾ ਵੀ ਤਾਂ ਇਨਸਾਨ ਹੀ ਰਿਹਾ। ਹੂੰ
ਤੇ ਇਸ ਕਰਕੇ ਇਹ ਸਾਡੀ ਗਲਤੀ ਆ। AI, ChatGPT, ਤੁਸੀਂ ਇਹਨੂੰ ਇਸ ਤਰੀਕੇ ਨਾਲ ਯੂਜ਼ ਕਰੋ ਕਿ ਜੋ ਜੋ ਤੁਸੀਂ ਇਹ ਤੁਹਾਨੂੰ ਦੱਸ ਸਕਦਾ ਆ ਉਹਦੇ ਉੱਤੇ ਤੁਸੀਂ ਫੋਕਸ ਨਾ ਕਰੋ।
ਹੂੰ।
ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਦੇ ਉੱਤੇ ਗਹਿਨ ਵਿਚਾਰ ਕਰਨ ਦੀ ਲੋੜ ਨਹੀਂ ਹੋਣੀ ਚਾਹੀਦੀ। ਜਿਹੜੀਆਂ ਚੀਜ਼ਾਂ ਤੁਹਾਨੂੰ ਦੇ ਸਕਦਾ ਉਹ ਕਰੋ, ਬਾਕੀ ਕੁਝ ਆਪ ਸਿੱਖਣ ਦੀ ਕੋਸ਼ਿਸ਼ ਕਰੋ। ਮਤਲਬ ਸਾਰਾ ਕੁਝ ਇਹਦੇ ਉੱਤੇ ਤੇ ਤੁਸੀਂ ਕੱਲ੍ਹ ਡਿਪੈਂਡ ਨਹੀਂ ਰਹਿ ਸਕਦੇ।
ਹਾਂ, ਤੁਸੀਂ ਇੰਡੀਪੈਂਡੈਂਸੀ ਦੀ ਗੱਲ ਕੀਤੀ ਆ। ਯਕੀਨਨ ਆ ਕਿ ChatGPT ਦੇ ਆਉਣ ਨਾਲ ਜਿਹੜੀ ਆ ਮਾਨਸਿਕਤਾ, ਅਸੀਂ ਆਪਣੀ ਜਦੋਂ ਸੋਚ ਸ਼ਕਤੀ ਆ ਜਿਹੜੀ ਸਾਡੀ, ਉਹ ਖਤਮ ਹੁੰਦੀ ਜਾ ਰਹੀ ਆ। ਅਸੀਂ ਫਟਾਫਟ ਉਸ ਪਲੈਟਫਾਰਮ 'ਤੇ ਜਾਂਦੇ ਹਾਂ, ਆਪਣਾ ਡੇਟਾ ਭਰਦੇ ਹਾਂ, ਚਾਹੇ ਐਕੂਰੇਸੀ ਨਾਲ ਚਾਹੇ ਰॉ ਡਾਟਾ ਭਰਦੇ ਹਾਂ ਅਸੀਂ, ਉਹ ਸਾਨੂੰ ਫਟਾਫਟ ਉਹਦਾ ਰਿਜ਼ਲਟ ਦੇ ਦਿੰਦਾ ਹੈ। ਇੱਥੇ ਸਾਡੀ ਜਿਹੜੀ ਸੋਚਣ ਸ਼ਕਤੀ ਉਹ ਕਿਤੇ ਨਾ ਕਿਤੇ ਪਿੱਛੇ ਨੂੰ ਜਾ ਰਹੀ ਆ, ਵੀ ਅਸੀਂ ਉਸ ਚੀਜ਼ ਤੱਕ, ਉਸ ਲੈਵਲ ਤੱਕ ਹੁਣ ਸੋਚ ਨਹੀਂ ਸਕਦੇ। ਸਾਨੂੰ ਪਤਾ ਸਾਡੇ ਕੋਲ ਇੱਕ ਪਲੈਟਫਾਰਮ ਹੈਗਾ ChatGPT, ਅਸੀਂ ਕੁਝ ਵੀ ਇਹਦੇ ਤੋਂ ਜਨਰੇਟ ਕਰਵਾ ਸਕਦੇ ਹਾਂ।
ਹਾਂ, ਹੁਣ ਦੋ ਚੀਜ਼ਾਂ ਹੋ ਗਈਆਂ ਨਾ ਇਹ।
ਆਪਾਂ ਇੱਕ ਚੀਜ਼ ਸੋਚਦੇ ਹਾਂ ਕਿ ਅਸੀਂ ਇਨਸਾਨ ਨੂੰ ਇਹਨੇ ਸੰਘਰਸ਼ਸ਼ੀਲ ਨਹੀਂ ਰਹਿਣ ਦਿੱਤਾ, ਮਤਲਬ ਬਹੁਤ ਆਸਾਨ ਕਰ ਦਿੱਤਾ, ਸਮੇਂ ਦੀ ਵੀ ਬਚਤ ਕਰ ਦਿੱਤੀ, ਸਾਰਾ ਕੁਝ ਕਰ ਦਿੱਤਾ, ਪਰ ਉਹ ਸਮਾਂ ਤਾਂ ਫਿਰ ਅਸੀਂ ਜਾ ਕੇ ਸੋਸ਼ਲ ਮੀਡੀਆ ਤੇ ਲਗਾ ਰਹੇ ਹਾਂ।
ਨਹੀਂ ਰਹਿਣ ਦਿੱਤਾ, ਸਮੇਂ ਦੀ ਵੀ ਬੱਚਤ ਕਰ ਦਿੱਤੀ।
ਮਤਲਬ ਸਮੇਂ ਦੀ ਬਚਤ ਹੋਈ, ਉਸ ਸਮੇਂ ਨੂੰ ਵੀ ਅਸੀਂ ਸਹੀ ਤਰੀਕੇ ਦੇ ਨਾਲ ਤਾਂ ਨਹੀਂ ਯੂਜ਼ ਕਰ ਪਾ ਰਹੇ, ਉਹ ਸਮਾਂ ਤਾਂ ਅਸੀਂ ਫਿਰ ਜਾ ਕੇ।
ਨਵੀਨ ਜੀ, ਕਿਤੇ ਕਿਤੇ ਇਹ ਇਫੈਕਟ ਨਹੀਂ ਰਹਿੰਦਾ ਹੈਗਾ ਕਿ ਇਨਸਾਨ ਇਸ ਪਲੇਟਫਾਰਮ ਨਾਲੋਂ ਵਧੀਆ ਸੋਚ ਸਕਦਾ ਹੈ, ਕ੍ਰਾਸ ਚੈਕਿੰਗ ਕਰਕੇ ਅਸੀਂ ਵਧੀਆ ਇੱਕ ਮਟੀਰੀਅਲ ਬਣਾ ਸਕਦੇ ਹਾਂ?
ਸਭ ਤੋਂ ਵੱਡੀ ਗੱਲ ਇਹ ਕਿ ChatGPT ਨੇ ਤੁਹਾਨੂੰ ਕੋਈ ਇਨਫੋਰਮੇਸ਼ਨ ਦੇ ਦਿੱਤੀ, ਜੇ ਤੁਸੀਂ ਫ੍ਰੀ ਵਰਜ਼ਨ ਯੂਜ਼ ਕਰ ਰਹੇ ਹੋ, ਉਹਦੇ ਕੋਲ 2022, 21, 2, 22, 23 ਤੱਕ ਦਾ ਹੀ ਡਾਟਾ ਮੌਜੂਦ ਆ, ਉਹ ਤੋਂ ਲੇਟੈਸਟ ਡਾਟਾ ਮੌਜੂਦ ਨਹੀਂ ਹੈਗਾ। ਜੇ ਤੁਸੀਂ ਉਹਨੂੰ ਜਾ ਕੇ ਪੁੱਛੋਗੇ ਤੇ ਉਹ ਤੁਹਾਨੂੰ ਦੱਸੂਗਾ ਵੀ ਕਿ ਇਹ ਵਾਲਾ ਡਾਟਾ ਮੇਰੇ ਕੋਲ ਇੱਥੇ ਤੱਕ ਸਟੋਰ ਆ, ਜੇ ਤੁਸੀਂ ਲੇਟੈਸਟ ਇਨਫੋਰਮੇਸ਼ਨ ਲੈਣੀ ਚਾਹੀਦੀ ਹੈ ਫਿਰ ਤੁਹਾਨੂੰ ਮੇਰਾ ChatGPT Pro ਲੈਣਾ, ਪੇਡ ਸਰਵਿਸ ਲੈਣੀ ਪਊਗੀ।
paid
ਨੰਬਰ 2, ਅੱਜ ਦੇ ਟਾਈਮ ਦੇ ਉੱਤੇ ਜਿਹੜੇ ਲੋਕ ਗਲਤੀ ਕਰ ਰਹੇ ਉਹ ਇਹ ਕਰ ਰਹੇ ਆ ਕਿ ChatGPT ਜਿਹੜੀ ਇਨਫੋਰਮੇਸ਼ਨ ਦੇ ਦਿੰਦਾ, ਉਸ ਤੋਂ ਬਾਅਦ ਜਾ ਕੇ ਕ੍ਰੋਸ ਚੈੱਕ ਨਹੀਂ ਕਰਦੇ।
ਨਹੀਂ ਕਰਦੇ।
ਕ੍ਰੋਸ ਚੈੱਕ ਨਹੀਂ ਕਰਨ ਦੇ ਕਰਕੇ ਲੋਕਾਂ ਨੂੰ ਨੁਕਸਾਨ ਵੀ ਹੋ ਰਹੇ ਨੇ, ਲੋਕਾਂ ਦੇ ਕੋਲ ਇਨਫੋਰਮੇਸ਼ਨ ਜਿਹੜੀ ਆ ਗਲਤ ਵੀ ਚੱਲ ਜਾਂਦੀ ਆ, ਲੋਕ ਉਸ ਦੇ ਬਿਹਾਫ ਦੇ ਉੱਪਰ ਹੀ ਅੱਗੇ ਜਾ ਕੇ ਤਰਕ ਦੇਣੇ ਸ਼ੁਰੂ ਕਰ ਦਿੰਦੇ, ਜਿਸ ਦੇ ਕਰਕੇ ਲੋਕਾਂ ਨੂੰ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ।
ਉਹੀ ਐਕੂਰੇਸੀ ਦੀ ਗੱਲ ਹੋ ਗਈ, ਜਿੱਥੇ ਤੱਕ ਅਸੀਂ ਡਾਟਾ ਜਿੱਦਾਂ ਦਾ ਉਹਨੂੰ ਪ੍ਰੋਵਾਈਡ ਕਰਵਾਇਆ, ਉਹਨੇ ਅਕੋਰਡਿੰਗਲੀ ਉਸ ਡਾਟੇ ਦੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਤੀ। ਪਰ ਇਨਸਾਨ ਦੀ ਗਲਤੀ ਇੱਥੇ ਹੋ ਜਾਂਦੀ ਕਿ ਉਹਦੀ ਕ੍ਰਾਸ ਚੈਕਿੰਗ ਨਹੀਂ ਕਰਦਾ। ਜਿੱਦਾਂ ਪਹਿਲਾਂ ਤੁਸੀਂ ਲਾ ਲਓ ਇੱਕ ਸਟੂਡੈਂਟ ਸੀਗੇ, ਉਹ ਜਦੋਂ ਉਹਨਾਂ ਨੇ ਪ੍ਰੋਜੈਕਟ ਤਿਆਰ ਕਰਨੇ ਹੁੰਦੇ ਸੀ, ਉਹ ਵੱਖ-ਵੱਖ ਥਾਵਾਂ ਤੋਂ ਜਾ ਕੇ ਆਪਣਾ ਜਿਹੜਾ ਡਾਟਾ ਕਲੈਕਟ ਕਰਦੇ ਸੀ, ਫਿਰ ਉਸ ਤੋਂ ਬਾਅਦ ਉਹ ਆਪਣੀ ਉਹਨੂੰ ਜਨਰੇਟ ਕਰਦੇ ਸੀ ਆਪਣੀ ਭਾਸ਼ਾ ਵਿੱਚ ਸੌਖਾ ਕਰਨ ਲਈ। ਪਰ ChatGPT ਦੇ ਆ ਕੇ ਕਿਤੇ ਨਾ ਕਿਤੇ ਇਨਸਾਨ ਉੱਥੇ ਜੋਗਾ ਹੀ ਰਹਿ ਜਾਂਦਾ ਆ।
ਹਾਂ, ਫਿਰ ਉਹਨੂੰ ਕ੍ਰੋਸ ਚੈੱਕ ਵੀ ਨਹੀਂ ਕਰਨਾ ਸਹੀ ਸਮਝਦੇ, ਉਹਨਾਂ ਨੂੰ ਲੱਗਦਾ ਕਿਉਂਕਿ ਜਦੋਂ ਤੁਹਾਨੂੰ
ਬਿਲਕੁਲ ਨਹੀਂ ਸਮਝਦੇ ਹੈਗੇ, ਸੋਚ ਸ਼ਕਤੀ ਤੇ ਬਹੁਤ ਪ੍ਰਭਾਵਿਤ ਹੈ।
ਪੰਜ ਚਾਰ ਜਾਣਕਾਰੀਆਂ ਸਹੀ ਮਿਲ ਜਾਂਦੀਆਂ ਨੇ, ਐਗਜ਼ੈਕਟ ਮਿਲ ਜਾਂਦੀਆਂ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਤੁਹਾਡਾ ਵਿਸ਼ਵਾਸ ਬਣ ਜਾਂਦਾ, ਡਿਪੈਂਡ ਹੋ ਗਿਆ ਤੁਸੀਂ, ਤੁਹਾਨੂੰ ਲੱਗਦਾ ਕਿ ਇਹ ਜਿਹੜੀਆਂ ਜਾਣਕਾਰੀਆਂ ਸਾਨੂੰ ਦੇ ਰਿਹਾ ਆ ਉਹ ਸ਼ਾਇਦ ਜਾਣਕਾਰੀਆਂ ਬਿਲਕੁਲ ਪੁਖਤਾ ਆ, ਪਰ ਕਿਤੇ ਨਾ ਕਿਤੇ ChatGPT ਵੀ ਗਲਤੀ ਕਰ ਜਾਂਦਾ ਆ, ਤੁਹਾਨੂੰ ਇਨਫੋਰਮੇਸ਼ਨ ਗਲਤ ਦੇ ਜਾਂਦਾ ਆ ਜਾਂ ਐਕੂਰੇਸੀ ਦੇ ਵਿੱਚ ਕਮੀ ਹੁੰਦੀ ਆ।
ਮਿਲ ਜਾਂਦੀਆਂ। ਡਿਪੈਂਡ ਹੋ ਗਿਆ ਇਨਸਾਨ। ਅੱਛਾ, ਗਲਤੀ ਕਰਨ ਦੇ ਕਿਹੜੇ ਉਹ ਹੋ ਸਕਦੇ ਆ ਕਿ ChatGPT ਕਿੱਥੇ ਗਲਤੀ ਕਿੱਦਾਂ ਕਰ ਜਾਂਦਾ ਆ?
ਦੇਖੋ, ChatGPT ਗਲਤੀ ਕਿੱਥੇ ਕਰਦਾ ਕਿ ਮੰਨ ਲਓ ਤੁਸੀਂ ਕੋਈ ਚੀਜ਼ ਪੁੱਛੀ ਆ ਕਿ ਤੁਸੀਂ ਮੈਡੀਸਿਨ ਦੇ ਬਾਰੇ ਕੁਝ ਪੁੱਛ ਲਿਆ ਕਿ ਮੇਰਾ ਸਿਰ ਦਰਦ ਹੋ ਰਿਹਾ, ਉਹਨੇ ਮੈਡੀਸਿਨ ਤੁਹਾਨੂੰ ਦੱਸ ਦਿੱਤੀ, ਪਰ ਉਹ ਮੈਡੀਸਿਨ ਇੱਕ ਡਾਕਟਰ ਦੇ ਕੋਲ ਜੋ ਤੁਸੀਂ ਜਾਓਗੇ, ਬਕਾਇਦਾ ਤੁਹਾਡਾ ਚੈੱਕਅਪ ਕਰਕੇ ਜਿਹੜੀ ਉਹਨੇ ਮੈਡੀਸਿਨ ਦੇਣੀ ਆ। ChatGPT ਨੇ, ਤੁਸੀਂ ਕਿਹਾ ਮੇਰਾ ਸਿਰ ਦੁਖਦਾ, ChatGPT ਨੇ ਸਿਰ ਦੁਖਣ ਵਾਲੀਆਂ 10 ਗੋਲੀਆਂ ਦਾ ਤੁਹਾਨੂੰ ਨਾਮ ਦੇ ਦਿੱਤਾ, ਪਰ ਤੁਹਾਡੇ ਸਰੀਰ ਦੇ ਹਿਸਾਬ ਦੇ ਨਾਲ ਤੁਹਾਨੂੰ ਕਿਹੜੀ ਸਹੀ ਰਹੇਗੀ ਉਹ ਤੁਹਾਡਾ ਡਾਕਟਰ ਚੈੱਕਅਪ ਕਰਕੇ ਦੱਸੇਗਾ। ਪਰ ਕਈ ਲੋਕ ਕੀ ਕਰਦੇ ਆ, ਕਈ ਲੋਕਾਂ ਨੇ ChatGPT ਤੋਂ ਇਹ ਲੈ ਕੇ ਤੇ ਉਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਜਿਹਦਾ ਨੁਕਸਾਨ ਹੋਣਾ ਲੋਕਾਂ ਨੂੰ।
ਹਰੇਕ ਪਾਸਿਓਂ, ਹਰੇਕ ਖੇਤਰ ਤੋਂ ਯੂਜ਼ ਕਰਨਾ ਉਹਨੂੰ ਸ਼ੁਰੂ ਕਰ ਦਿੱਤਾ।
ਹੁਣ ਤੁਸੀਂ ਡਾਕਟਰ ਦੇ ਕੋਲ ਜਾਓ, ਮੈਂ ਇੱਕ ਜੇ ਐਗਜ਼ਾਮਪਲ ਦੇ ਨਾਲ ਆਪਾਂ ਸਮਝੀਏ ਵੀ ਡਾਕਟਰ ਦੇ ਕੋਲ ਤਿੰਨ ਬੰਦੇ ਗਏ ਆ, ਤਿੰਨਾਂ ਦੀ ਮੰਨ ਲਓ ਢਿੱਡ ਦੇ ਵਿੱਚ ਦਰਦ ਹੋ ਰਿਹਾ।
ਬਿਲਕੁਲ, ਉਹਦੇ ਅਲੱਗ-ਅਲੱਗ ਕਾਰਨ ਹੋਣੇ ਆ।
ਡਾਕਟਰ ਦੇ ਕੋਲ ਪਹਿਲਾ ਮਰੀਜ਼ ਗਿਆ, ਡਾਕਟਰ ਨੇ ਉਹਨੂੰ ਚੈੱਕ ਕੀਤਾ, ਚੈੱਕ ਕਰਕੇ ਉਹਨੂੰ ਇੱਕ ਗੋਲੀ ਦੇ ਦਿੱਤੀ ਖਾਣ ਲਈ, ਉਹ ਵਾਪਸ ਚਲਾ ਗਿਆ। ਇੱਕ ਫਿਰ ਮਰੀਜ਼ ਗਿਆ, ਉਹ ਕਹਿੰਦਾ ਜੀ ਮੇਰਾ ਵੀ ਢਿੱਡ ਦੁਖਦਾ। ਹੁਣ ਡਾਕਟਰ ਨੇ ਉਹਨੂੰ ਚੈੱਕ ਕੀਤਾ, ਉਹ ਕਹਿੰਦਾ ਤੈਨੂੰ ਦਵਾਈ ਵੀ ਦੇਣੀ ਪੈਣੀ, ਨਾਲ ਇੰਜੈਕਸ਼ਨ ਵੀ ਲੱਗੇਗਾ ਇੱਕ। ਉਹ ਕਹਿੰਦਾ ਜੀ ਲਾ ਦਿਓ। ਅਗਲਾ ਬੰਦਾ ਆ ਗਿਆ, ਡਾਕਟਰ ਨੂੰ ਉਹਨੇ ਕਿਹਾ ਮੇਰਾ ਵੀ ਢਿੱਡ ਦੁਖਦਾ, ਡਾਕਟਰ ਨੇ ਚੈੱਕਅਪ ਕੀਤਾ, ਡਾਕਟਰ ਕਹਿੰਦਾ ਤੇਰਾ ਆਪਰੇਸ਼ਨ ਹੋਏਗਾ। ਮਤਲਬ ਦੁੱਖ ਤਾਂ ਤਿੰਨੇ ਬੰਦਿਆਂ ਦਾ ਢਿੱਡ ਰਿਹਾ ਸੀ, ਪਰ ਡਾਕਟਰ ਨੂੰ ਪਤਾ ਵੀ ਕਿਹਦੀ ਬਿਮਾਰੀ ਛੋਟੀ ਆ, ਕਿਹਦੀ ਗੋਲੀ ਨਾਲ ਠੀਕ ਹੋਣੀ ਆ, ਕਿਹਨੂੰ ਮੈਨੂੰ ਨਾਲ ਇੰਜੈਕਸ਼ਨ ਦੇਣਾ ਪੈਣਾ, ਕਿਹਦਾ ਮੈਨੂੰ ਆਪਰੇਟ ਕਰਨਾ ਪੈਣਾ।
ਆਪਰੇਟ ਕਰਨਾ ਪੈਣਾ।
ਇਸ ਕਰਕੇ ChatGPT ਦੇ ਉੱਤੇ ਲੋਕ, ਮੈਂ ਦੇਖਿਆ ਲੋਕ ਇਦਾਂ ਦੇ ਪਾਉਂਦੇ ਆ, ਜਿਹੜੇ ਮੈਡੀਸਿਨ ਪਾ ਰਹੇ ਆ, ਮਤਲਬ ਆਪਣੇ ਟੈਸਟ ਦੀ ਰਿਪੋਰਟ ਪਾ ਦਿੱਤੀ ਔਰ ਥੱਲੇ ਉਹਨੂੰ ਕਮਾਂਡ ਦੇ ਰਿਹਾ ਕਿ ਮੈਨੂੰ ਇਹਦੀ ਦਵਾਈ ਦੱਸ ਮੈਂ ਕਿਹੜੀ ਖਾਵਾਂ। ਮਤਲਬ ਆਹ ਹਾਲਾਤ ਹੋ ਗਏ, ਤਾਂ ਇਹਦੇ ਨਾਲ ਅਸੀਂ ਆਪਣਾ ਨੁਕਸਾਨ ਕਰਾ ਲਾਂਗੇ ਬਹੁਤ ਜ਼ਿਆਦਾ। ChatGPT ਇਨਸਾਨ ਨਹੀਂ ਆ, ਉਹਨੂੰ ਟੈਕਨੋਲੋਜੀ ਆ। ਟੈਕਨੋਲੋਜੀ ਸਮਝੋ, ਜਿਹੜੀਆਂ ਜਾਣਕਾਰੀਆਂ ਉਹ ਤੋਂ ਸਹੀ ਤਰੀਕੇ ਨਾਲ ਮਿਲ ਸਕਦੀਆਂ ਆ, ਰੈਲੀਵੈਂਟ ਜਾਣਕਾਰੀਆਂ ਆ, ਉਹੀ ਉਹਦੇ ਤੋਂ ਲਓ, ਨਾ ਕਿ ਤੁਸੀਂ ਆਹ ਵਾਲੇ ਕੰਮ ਨਾ ਕਰੋ ਵੀ ChatGPT ਜਾ ਕੇ ਹੁਣ ਤੁਹਾਨੂੰ ਦਵਾਈਆਂ ਦੱਸਣੀਆਂ ਸ਼ੁਰੂ ਕਰ ਦੇ।
ਅੱਛਾ, ChatGPT ਤੋਂ ਪਹਿਲਾਂ ਲੋਕੀ ਗੂਗਲ ਤੇ ਜਾਂਦੇ ਸੀ, ਉੱਥੋਂ ਸਾਰੀ ਇਨਫੋਰਮੇਸ਼ਨ ਜਿਹੜੀ ਸੀ ਕਲੈਕਟ ਕਰਦੇ ਆ।
ਬਿਲਕੁਲ।
ਹੁਣ ਕਿਤੇ ਨਾ ਕਿਤੇ ਗੂਗਲ ਦਾ ਨਾਮ ਬਹੁਤ ਪਿੱਛੇ ਰਹਿ ਗਏ ਇਹਨਾਂ ਚੀਜ਼ਾਂ ਨੂੰ ਕਿ ਇਨਫੋਰਮੇਸ਼ਨ ਅਸੀਂ ਲੈਣੀ ਆ, ਗੂਗਲ ਤੇ ਪਹਿਲਾਂ ਸੋਰਸਸ ਲੱਭਣੇ ਪੈਂਦੇ ਸੀਗੇ। ChatGPT ਇੱਦਾਂ ਦਾ ਮਤਲਬ ਚੈਟ ਬੋਰਡ ਆ ਜਿਹੜਾ ਤੁਹਾਨੂੰ ਸੋਰਸਸ ਵੀ ਨਾਲ ਦੇ ਰਿਹਾ ਆ ਵੀ ਕਿਹੜੇ ਸੋਰਸ ਤੋਂ ਮੈਂ ਕਿਹੜੀ ਇਨਫੋਰਮੇਸ਼ਨ ਕਲੈਕਟ ਕੀਤੀ।
ਹੁਣ ਇਨਫੋਰਮੇਸ਼ਨ ਲੈ ਰਿਹਾ। ਹੁਣ ਦੇਖੋ, ਗੂਗਲ ਨੇ ਕੰਮ, ਜਦੋਂ ਗੂਗਲ ਆਇਆ ਸੀ ਨਾ, ਬਹੁਤ ਲੋਕਾਂ ਦਾ ਕੰਮ ਸੌਖਾ ਹੋ ਗਿਆ ਸੀ ਕਿ ਤੁਸੀਂ ਸਰਚ ਕਰਦੇ ਸੀ ਕੁਝ ਵੀ, ਤੁਹਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਸੀ।
ਸੌਖਾ ਹੋ ਗਿਆ ਸੀ। ਮਿਲ ਜਾਂਦੀ ਸੀ।
ਜਿਹੜੀਆਂ ਪਹਿਲੀਆਂ ਦੋ ਤਿੰਨ ਵੈਬਸਾਈਟਸ ਖੁੱਲਦੀਆਂ ਸੀ, ਤੁਹਾਨੂੰ ਲੱਗਦਾ ਸੀ ਕਿ ਰੈਲੀਵੈਂਟ ਆ ਕਿਉਂਕਿ ਲੋਕ ਜ਼ਿਆਦਾ ਸਰਚ ਕਰਦੇ, ਉੱਪਰ ਆ ਗਈਆਂ ਤੇ ਇਹ ਸਹੀ ਹੋਣੀਆਂ ਆ।
ਕਰ ਰਹੇ ਆ, ਉੱਪਰ ਆ ਗਿਆ।
ਹੁਣ ਕੀ ਹੋ ਗਿਆ, ChatGPT ਨੇ ਉਸ ਕੰਮ ਨੂੰ ਉਸ ਸਰਚ ਇੰਜਨ ਤੇ ਜਾ ਕੇ ਹੁਣ ਤੁਸੀਂ ਸਰਚ ਨਹੀਂ ਕਰ ਰਹੇ। ChatGPT ਕਹਿੰਦਾ ਮੈਨੂੰ ਦੱਸੋ ਕੀ ਕਰਨਾ, ਮੈਂ ਸਰਚ ਕਰਕੇ ਲੈ ਕੇ ਆਉਂਗਾ।
ਸਾਰੇ ਸੋਰਸਸ ਉਹ ਲਿਆ ਕੇ ਤੁਹਾਡੇ ਸਾਹਮਣੇ ਰੱਖ ਦਿੰਦਾ ਕਿ ਆਹ ਸੋਰਸਸ ਤੋਂ ਮੈਂ ਜਾਣਕਾਰੀ ਇਕੱਠੀ ਕੀਤੀ ਹੈ।
ਉਹ ਆਹ ਸੋਰਸ ਤੋਂ ਮੈਂ ਲੈ ਕੇ ਆਇਆ, ਲੈ ਕੇ ਉਹ ਵੀ ਉੱਥੋਂ ਹੀ ਆਇਆ ਆ। ਇੱਕ ਨਵਾਂ ਟੂਲ ਜਿਹੜਾ ਬਣ ਗਿਆ, ਉਹ ਹੁਣ ਤੁਹਾਨੂੰ ਗੂਗਲ ਤੇ ਜਾ ਕੇ ਆਪ ਸਰਚ ਕਰਨ ਦੀ ਲੋੜ ਨਹੀਂ। ਸਰਚ ਕਰਨ ਦੇ ਲਈ ChatGPT ਕਹਿੰਦਾ ਮੈਂ ਬੈਠਾ। ਮੈਂ ਸਿਰਫ ਅੱਜ ਆਪਾਂ ChatGPT ਦੀ ਗੱਲ ਕਰ ਰਹੇ ਹਾਂ, ਐਸੇ ਬਹੁਤ ਬਹੁਤ ਨੇ, ਪਰ ਅਸੀਂ ChatGPT ਤੇ ਅੱਜ ਫੋਕਸ ਕਰ ਰਹੇ ਹਾਂ।
ਬਿਲਕੁਲ।
ChatGPT ਕਹਿੰਦਾ ਮੈਂ ਲੱਭ ਕੇ ਲੈ ਕੇ ਆਣਾ ਉੱਥੋਂ, ਦੱਸੋ ਤੁਹਾਨੂੰ ਕੀ ਚਾਹੀਦਾ। ਉਹ ਤੁਸੀਂ ਥੱਲੇ ਜਾ ਕੇ ਜਦੋਂ ਸਰਚ ਕਰੋਗੇ, ਉਹਦੇ ਲਿੰਕ ਦੇ ਉੱਪਰ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਗੂਗਲ ਦੀ ਕੋਈ ਵੈਬਸਾਈਟ ਹੋਏਗੀ, ਉਹ ਕੋਈ ਨਿਊਜ਼ ਚੈਨਲ ਦਾ ਪੋਰਟਲ ਹੋਏਗਾ ਜੇ ਤੁਸੀਂ ਖਬਰ ਯੂਜ਼ ਕਰ ਰਹੇ ਹੋ ਨਾ। ਤੇ ਇਸੇ ਤਰੀਕੇ ਦੇ ਨਾਲ ਉਹ ਤੁਹਾਨੂੰ ਸਰਚ ਇੰਜਨ ਇੱਕ ਇੱਦਾਂ ਦਾ ਬਣ ਗਿਆ ਵੀ ਉੱਥੇ ਤੁਸੀਂ ਕਹਿੰਦਾ ਮੈਨੂੰ ਕਮਾਂਡ ਦਿਓ, ਮੈਂ ਸਰਚ ਕਰਕੇ ਲਿਆ ਦੂੰਗਾ। ਔਰ ਉਹ ਸਰਚ ਜਿਹੜਾ ਕਰਕੇ ਲਿਆਂਦਾ, ਉਹ ਠੀਕ ਵੀ ਹੁੰਦਾ। ਮਤਲਬ ਤੁਹਾਨੂੰ ਜਦੋਂ ਸੋਰਸ ਥੱਲੇ ਪਤਾ ਲੱਗ ਜਾਂਦਾ, ਫਿਰ ਤੁਸੀਂ ਇਹ ਤੋਂ ਥੋੜ੍ਹਾ ਜਿਹਾ ਆਪਣੇ ਆਪ ਤੋਂ ਨਿਸ਼ਚਿੰਤ ਵੀ ਹੋ ਜਾਂਦੇ ਕਿ ਹਾਂ ਵੀ ਆਹ ਸੋਰਸ ਇਹਨੇ ਜਿਹੜਾ ਦਿੱਤਾ ਹੈ, ਇਹ ਸੋਰਸ ਦੀ ਖਬਰ ਸਹੀ ਹੁੰਦੀ ਹੈ।
ਅੱਛਾ, ਡੇਟਾ ਕੰਟਰੋਲਸ ਦੀ ਗੱਲ ਕਰੀਏ, ChatGPT 'ਚ ਕਿਹੜਾ ਡਾਟਾ ਹੈ ਜਿਹੜਾ ChatGPT store ਕਰ ਲੈਂਦਾ ਆ?
ਦੇਖੋ, ChatGPT ਦੋ ਤਰ੍ਹਾਂ ਦੇ ਡਾਟਾ ਨੂੰ ਸਟੋਰ ਕਰਦਾ ਆ। ਇੱਕ ਡਾਟਾ ਸਟੋਰ ਕਰਦਾ ਉਹ ਇਹ ਵਾਲਾ ਜਿਹੜਾ ਤੁਸੀਂ ਉਹਨੂੰ ਨਹੀਂ ਦਿੱਤਾ ਹੁੰਦਾ। ਮਤਲਬ ਤੁਸੀਂ ਕਿਹੜੇ ਫੋਨ ਤੋਂ ChatGPT ਚਲਾ ਰਹੇ ਹੋ, ਫੋਨ ਦਾ ਡਾਟਾ, ਫੋਨ ਦੀ ਜਾਣਕਾਰੀ ਉਹਨੂੰ ਹੁੰਦੀ ਹੈ। ਉਸ ਤੋਂ ਇਲਾਵਾ ਤੁਸੀਂ ChatGPT ਨੂੰ ਡੇਲੀ ਕਿੰਨੀ ਵਾਰ ਯੂਜ਼ ਕਰਦੇ ਆ, ਕਿਹੜੀਆਂ-ਕਿਹੜੀਆਂ ਇਨਫੋਰਮੇਸ਼ਨਸ ਤੁਸੀਂ ਇਹਦੇ ਤੋਂ ਹਾਂ, ChatGPT ਇੱਕ ਤਾਂ ਇਹ ਵਾਲੀ ਇਨਫੋਰਮੇਸ਼ਨ ਜਿਹੜੀ ਤੁਸੀਂ ਡਾਇਰੈਕਟਲੀ ਨਹੀਂ ਉਹਨੂੰ ਦਿੱਤੀ, ਇਨਡਾਇਰੈਕਟਲੀ ਉਹਨੇ ਲੈ ਲਈ ਆ, ਲੈ ਲਈ ਆ।
ਲੈ ਰਹੇ ਹੋ। ਬਟ ਇਨਡਾਇਰੈਕਟਲੀ ਅਸੀਂ ਲੈ ਲਈ ਹੈ।
ਤੁਹਾਡਾ ਫੋਨ ਕਿੰਨੀ ਵਾਰੀ ਤੁਸੀਂ ਯੂਜ਼ ਕਰਦੇ ਆ, ਇਹ ਚੀਜ਼ਾਂ ਜਿਹੜੀਆਂ ChatGPT ਆਪਣੇ ਆਪ ਆਬਜ਼ਰਵ ਕਰਦਾ। ਉਹ ਕਰਦਾ ਕਿਸ ਕਰਕੇ ਆ ਕਿ ਮੈਂ ਆਪਣੇ ਜਿਹੜੇ ਮੇਰਾ ਜਿਹੜਾ ਕਲਾਇੰਟ ਆ, ਮੈਂ ਉਹਨੂੰ ਵਧੀਆ ਅਨੁਭਵ ਦੇ ਸਕਾਂ ਕਿ ਮੈਨੂੰ ਆਹ ਚੀਜ਼ਾਂ ਦਾ ਪਤਾ ਹੋਵੇ। ਉਹ ਆਲਰੇਡੀ ਉਹਨਾਂ ਚੀਜ਼ਾਂ ਨੂੰ ਸੇਵ ਕਰਦਾ ਆਪਣੇ ਡਾਟਾ ਦੇ ਵਿੱਚ। ਦੂਸਰਾ ਡਾਟਾ ਉਹ ਸੇਵ ਕਰਦਾ ਜਿਹੜਾ ਤੁਸੀਂ ਕੋਈ ਉਹਦੇ ਤੋਂ ਕਮਾਂਡ ਦੇ ਕੇ ਕੁਝ ਪੁੱਛਦੇ ਆ, ਤੁਸੀਂ ਉਹਨੂੰ ਕੋਈ ਕਮਾਂਡ ਦੇ ਰਹੇ ਹੋ, ਤੁਸੀਂ ਉਹਦੇ ਤੋਂ ਉਹਦੇ ChatGPT ਤੇ ਕਿੰਨੀ ਵਾਰੀ ਜਾ ਰਹੇ ਹੋ ਔਰ ਕਿੰਨੀ ਵਾਰੀ ਜਾ ਕੇ ਉਹ ਤੋਂ ਕਿਹੜੀ ਚੀਜ਼ ਤੁਸੀਂ ਸਰਚ ਕਰ ਰਹੇ ਹੋ, ਇੱਕ ਡਾਟਾ ਉਹ ਵਾਲਾ। ਦੋ ਤਰ੍ਹਾਂ ਦਾ ਡਾਟਾ ਉਹ ਆਪਣੇ ਕੋਲ ਸੇਵ ਕਰਕੇ ਰੱਖਦਾ। ਉਹਦਾ ਮਕਸਦ ਇਹਦੇ ਲਈ ਸਿਰਫ ਇੰਨਾ ਹੀ ਆ ਕਿ ਮੇਰਾ ਜਿਹੜਾ ਕਲਾਇੰਟ ਆ, ਉਹ ਤੁਸੀਂ ਅੱਜ ਇੱਕ ਸ਼ੋਅ ਪਾ ਦਿਓ ਆਪਣਾ ਕਿ ਮੈਂ ਆਹ ਜਿਹੜਾ ਪ੍ਰੋਗਰਾਮ ਆ, ਸ਼ੋਅ ਗੱਲਾਂ ਗੱਲਾਂ ਦੇ ਵਿੱਚ ਦੇ ਲਈ ਮੈਨੂੰ ਆਹ ਸਵਾਲ ਚਾਹੀਦਾ। ਤੁਸੀਂ ਕੱਲ੍ਹ ਜਾਓਗੇ, ਤੁਸੀਂ ਕੱਲ੍ਹ ਜਾ ਕੇ ਉਹਨੂੰ ਕਹੋ ਕਿ ਮੈਂ ਫਲਾਨੇ ਬੰਦੇ ਦੀ ਇੰਟਰਵਿਊ ਕਰਨੀ ਆ, ਉਹ ਤੁਹਾਨੂੰ ਗੱਲਾਂ ਗੱਲਾਂ ਪ੍ਰੋਗਰਾਮ ਆਪਣੇ ਆਪ ਲਿਖ ਕੇ ਦੇ ਦੇਗਾ। ਤੁਸੀਂ ਇੱਥੋਂ ਇਹ ਮਹਿਸੂਸ ਕਰੋਗੇ ਕਿ ਉਹਦੀ ਜਿਹੜੀ ਸਟੋਰੇਜ ਸ਼ਕਤੀ ਆ, ਉਹਦਾ ਜਿਹੜਾ ਡਾਟਾ ਕੰਟਰੋਲ ਕਰਨ ਦਾ ਸਿਸਟਮ ਆ, ਉਹਨੇ ਤੁਹਾਡਾ ਪ੍ਰੋਗਰਾਮ ਗੱਲਾਂ ਗੱਲਾਂ ਦੇ ਵਿੱਚ ਆਲਰੇਡੀ ਸੇਵ ਕਰਕੇ ਰੱਖ ਲਿਆ ਵੀ ਜਦੋਂ ਵੀ ਇਹਨੇ ਆ ਕੇ ਮੈਨੂੰ ਕਿਸੇ ਦੀ ਇੰਟਰਵਿਊ ਦੇ ਬਾਰੇ ਪੁੱਛਣਾ ਵੀ ਮੈਂ ਇਸ ਬੰਦੇ ਦੀ ਇੰਟਰਵਿਊ ਕਰਨੀ ਆ, ਉਹਨੇ ਪ੍ਰੋਗਰਾਮ ਗੱਲਾਂ ਗੱਲਾਂ ਤੁਹਾਨੂੰ ਆਲਰੇਡੀ ਉੱਪਰ ਪਾ ਕੇ ਦੇ ਦੇਣਾ। ਇਹਦਾ ਮਤਲਬ ਉਹਨੇ ਤੁਹਾਡਾ ਇਹ ਵਾਲੀ ਚੀਜ਼ ਆਬਜ਼ਰਵ ਕਰ ਲਈ ਆ ਕਿ ਇਹ ਬੰਦਾ ਆ, ਇਹਦਾ ਪ੍ਰੋਫੈਸ਼ਨ ਆ, ਇਸ ਕਰਕੇ ਜਦੋਂ ਵੀ ਇਹਨੇ ਆ ਕੇ ਮੈਨੂੰ ਕੁਐਸਚਨ ਪੁੱਟ ਕਰਨਾ ਆ, ਉਹ ਉਸ ਦੇ ਲਈ ਉਹਦੇ ਰਿਗਾਰਡਿੰਗ ਹੀ ਹੋਏਗਾ।
ਉਹਦੇ ਰਿਗਾਰਡਿੰਗ ਹੋਏਗਾ।
ਇਹ ਕੁਝ ਚੀਜ਼ਾਂ ਐਸੀਆਂ ਹੁੰਦੀਆਂ ਜਿਹੜੀਆਂ ਉਹ ਇਨਡਾਇਰੈਕਟਲੀ ਔਰ ਡਾਇਰੈਕਟਲੀ ਸੇਵ ਕਰਕੇ ਰੱਖਦਾ ਕਿ ਮੇਰੇ ਕਲਾਇੰਟ ਨੂੰ ਅਨੁਭਵ ਮੈਂ ਵਧੀਆ ਦੇ ਸਕਾਂ।
ਅੱਛਾ, ਜਿਹੜਾ ਡਾਟਾ ਉਹਨੇ ਸਟੋਰ ਕਰ ਲਿਆ ਆ, ਕੀ ਚਾਂਸਸ ਨੇ ਉਹਦੇ ਲੀਕ ਹੋਣ ਦੇ? ਹੈਗੇ ਚਾਂਸਸ ਲੀਕ ਹੋਣ ਦੇ?
ਲੀਕ ਹੋਣ ਦੇ ਕੁਝ ਚਾਂਸਸ ਹੁੰਦੇ ਆ। ਲੀਕ ਹੋਣ ਦੇ ਚਾਂਸਸ ਕੀ ਹੁੰਦੇ ਆ ਕਿ 2024 ਦੇ ਵਿੱਚ ਸੈਮਸੰਗ ਦੇ ਇੱਕ ਕਲਾਇੰਟ ਦੇ ਵੱਲੋਂ AI ਦੇ ਉੱਪਰ ਇੱਕ ਆਪਣਾ ਪਰਸਨਲ ਸੋਰਸ ਕੋਡ ਜਿਹੜਾ ਸੀਗਾ ਕੰਪਨੀ ਦਾ, ਉਹ ਪਾ ਹੋ ਗਿਆ ਸੀ ਅਚਾਨਕ। ਉਸ ਤੋਂ ਬਾਅਦ ਕੰਪਨੀ ਡਰ ਗਈ। ਕੰਪਨੀ ਨੇ ਉਸ ਤੋਂ ਬਾਅਦ AI ਨੂੰ ਕੁਝ ਸਮੇਂ ਲਈ ਬੰਦ ਕੀਤਾ। ਉਹਨਾਂ ਨੇ ਬੰਦ ਕੀਤਾ, ਉਹਨਾਂ ਨੂੰ ਇਹ ਡਰ ਪੈ ਗਿਆ ਕਿ ਜਿਹੜਾ ਸਾਡਾ source code, personal source code ਪੈ ਗਿਆ ਆ, ਹਾਂ, ਬਿਜ਼ਨਸ ਸੋਰਸ ਕੋਡ, ਤੇ ਉਹ ਜਿਹੜਾ ਆ ਉਹ ਲੀਕ ਨਾ ਹੋ ਜਾਏ, ਉਹਦੀ ਜਾਣਕਾਰੀ ਇਹ ਆਪਣੇ ਕੋਲ ਸਟੋਰ ਕਰਕੇ ਨਾ ਰੱਖ ਲਏ।
ਬਿਜ਼ਨਸ ਸੋਰਸ ਕੋਡ।
ਮਤਲਬ ਜਦੋਂ ਤੁਸੀਂ ਉਹਦੇ ਤੇ ਕੋਈ ਚੀਜ਼ ਪਾਉਂਦੇ ਆ ਨਾ, ਉਹਦੀ ਸਾਰੀ ਜਾਣਕਾਰੀ ਉਹ ਉੱਥੇ ਉਹ ਸਟੋਰ ਕਰਕੇ ਰੱਖਦਾ ਉਹਨੂੰ।
ਸਟੋਰ ਹੋ ਜਾਂਦੀ ਹੈ।
ਤੇ ਫਿਰ ਉਸ ਤੋਂ ਬਾਅਦ ਜੇ ਕੋਈ ਵਿਅਕਤੀ ਉਹਦਾ ਗਲਤ ਇਸਤੇਮਾਲ ਕਰ ਲਏ, ਤੁਹਾਡੀ ਆਫਿਸ ਦਾ ਕੋਈ ਕਲਾਇੰਟ ਹੀ ਹੋਏ, ਉਹ ਉਹਨੂੰ ਜੇ ਗਲਤ ਯੂਜ਼ ਕਰ ਲਿਆ ਤਾਂ ਤੁਹਾਡੀ ਇਨਫੋਰਮੇਸ਼ਨ ਜਿਹੜੀ ਹੈ ਲੀਕ ਹੋ ਸਕਦੀ ਹੈ। ਇਸ ਕਰਕੇ ਪਰਸਨਲ ਇਨਫੋਰਮੇਸ਼ਨ ਕਦੇ ਵੀ ਆਪਣੀ ਨਹੀਂ ਪਾਣੀ। ਪਰਸਨਲ ਇਨਫੋਰਮੇਸ਼ਨ ਦੇ ਵਿੱਚ ਕੀ? ਕਦੇ ਆਪਣਾ ਬੈਂਕ ਅਕਾਊਂਟ ਨਾ ਪਾਓ ਉਹਦੇ ਤੇ ਕੁਛ ਚੈੱਕ ਕਰਨ ਦੇ ਲਈ, ਕਦੇ ਆਪਣਾ OTP ਨਾ ਪਾਓ, ਆਧਾਰ ਕਾਰਡ ਲਿੰਕ, ਆਧਾਰ ਕਾਰਡ ਨਾ ਕਦੇ ਉਹਦੇ ਤੇ ਪਾ ਕੇ ਕੁਛ ਚੈੱਕ ਕਰਨ ਦੀ ਕੋਸ਼ਿਸ਼ ਕਰੋ, ਆਪਣਾ ਤੁਸੀਂ ਲਾਇਸੈਂਸ ਨਾ ਕਦੇ ਵੀ ਉਹਦੇ ਤੇ ਪਾਓ, ਕਦੀ ਆਪਣੇ ਡੈਬਿਟ ਕਾਰਡ ਦੀ ਐਂਟਰੀ, ਕੋਈ ਵੀ ਕਾਰਡ ਦਾ ਜਾਣਕਾਰੀ, ਮਤਲਬ ਜਿਹੜੀਆਂ ਤੁਹਾਡੀਆਂ ਪਰਸਨਲ ਜਾਣਕਾਰੀਆਂ, ਖਾਸ ਕਰਕੇ OTP, ਕਦੇ ਵੀ ਉਹਨੂੰ ChatGPT ਤੇ ਜਾ ਕੇ ਕੁਛ ਸਰਚ ਕਰਨ ਦੀ ਉੱਥੋਂ ਕੋਸ਼ਿਸ਼ ਨਹੀਂ ਕਰਨੀ ਡਾਇਰੈਕਟ।
ਸ਼ੇਅਰ ਨਾ ਕਰੋ। ਹੁਣ ਜਦੋਂ ਤੁਸੀਂ ਪਰਸਨਲ ਡੇਟਾ ਦੀ ਗੱਲ ਕੀਤੀ ਆ, ਥੋੜ੍ਹਾ ਚਿਰ ਪਹਿਲਾਂ ਗਿਬਲੀ ਟ੍ਰੈਂਡ ਆਇਆ ਸੀ ChatGPT ਤੇ, ਲੋਕਾਂ ਨੇ ਧੜਾ ਧੜ ਉਹਦੇ ਤੇ ਆਪਣੀਆਂ ਫੋਟੋਆਂ, ਪਰਸਨਲ ਫੋਟੋਆਂ ਉਹਦੇ ਤੇ ਪੋਸਟ ਕੀਤੀਆਂ, ਤੇ ਕਿਸ ਤਰ੍ਹਾਂ ਉਸ ਚੀਜ਼ ਨੂੰ ਲੈਂਦੇ ਕਿ ਆਉਣ ਵਾਲੇ ਸਮੇਂ 'ਚ ਨੁਕਸਾਨ ਹੋ ਸਕਦਾ ਹੈ ਕਿ ਉਹ ChatGPT ਨੇ ਉਹ ਸਾਰੇ ਜਿਹੜੀ ਸਟੋਰੇਜ ਹੈ ਕਰਕੇ ਰੱਖ ਲਈ ਹੋਈ ਹੈ?
ਦੇਖੋ, ਜਦੋਂ ਕੋਈ ਟ੍ਰੈਂਡ ਚੱਲਦਾ ਤੇ ਉਸ ਟ੍ਰੈਂਡ ਦੇ ਵਿੱਚ ਹਰੇਕ ਬੰਦੇ ਬਿਨਾਂ ਹਰੇਕ, ਹਾਂਜੀ ਹਾਂ, ਤੁਸੀਂ ਵੈਸੇ ਇੱਦਾਂ ਵਾਰ-ਵਾਰ ਨਾ ਕਹੋ ਲੋਕਾਂ ਨੇ ਬਹੁਤ ਪੋਸਟ ਕੀਤਾ, ਮੇਰੇ ਤੋਂ ਵੀ ਪਈਆਂ ਫੋਟੋਆਂ, ਰੁਕ ਜਾਓ ਹੁਣ, ਹੈ ਨਾ, ਵਾਰ-ਵਾਰ ਨਹੀਂ ਇਹ ਗੱਲ ਕਹਿਣ ਦੀ ਲੋੜ ਹੈਗੀ।
ਬਿਨਾਂ ਸਮਝੇ ਲੋਕਾਂ ਨੇ ਬਹੁਤ ਉਹਦੇ ਤੇ ਪੋਸਟ ਕੀਤਾ ਆਪਣਾ।
ਮੈਂ ਉਹੀ ਕਹਿਣ ਲੱਗਾ ਸੀ, ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ।
ਨਵੀਨ ਜੀ ਵੀ ਉਹਨਾਂ ਵਿੱਚ ਇੱਕ ਨੇ ਜਿਨ੍ਹਾਂ ਨੇ ਗਿਬਲੀ ਟ੍ਰੈਂਡ ਦਾ ਯੂਜ਼ ਕੀਤਾ।
ਹਾਂ, ਕਿ ਕਈ ਵਾਰ ਕੀ ਹੁੰਦਾ ਕਿ ਜਦੋਂ ਕੋਈ ਟ੍ਰੈਂਡ ਚੱਲਦਾ ਤੇ ਹਰੇਕ ਬੰਦੇ ਦੀ ਅੱਜ ਕੋਸ਼ਿਸ਼ ਹੁੰਦੀ ਆ ਕਿ ਮੈਂ ਵੀ ਟ੍ਰੈਂਡ ਦੇ ਨਾਲ ਚੱਲਾਂ, ਮਤਲਬ ਮਾਨਸਿਕਤਾ ਬਣ ਗਈ ਸਾਡੀ ਵੀ ਵਿੱਚ ਹੀ।
ਬਿਲਕੁਲ। ਬਿਲਕੁਲ ਬਿਲਕੁਲ।
ਫਿਰ ਉਸ ਤੋਂ ਬਾਅਦ ਕੀ ਹੁੰਦਾ ਆ ਕਿ ਬਹੁਤ ਸਾਰੇ ਭਾਰਤ ਦੇ ਮੰਤਰੀ ਜਿਹੜੇ ਵੱਡੇ, ਅਨੁਰਾਗ ਠਾਕੁਰ ਤੱਕ ਮੈਨੂੰ ਜਿੱਥੇ ਤੱਕ ਯਾਦ ਆ, ਹੋਰ ਕਈ ਮੰਤਰੀਆਂ ਨੇ, ਹਾਂ, ਸਾਰਿਆਂ ਨੇ ਗਿਬਲੀ ਪਾਈ।
ਬਹੁਤ ਸਾਰੇ ਸੈਲੈਬ੍ਰਿਟੀਜ਼ ਨੇ ਵੀ, ਹਾਂ।
ਫਿਰ ਤੁਸੀਂ ਵੀ ਆਪਣੇ ਆਪ ਨੂੰ ਨਾਲ ਟ੍ਰੈਂਡ ਤੇ ਚਲਾਉਣ ਦੀ ਕੋਸ਼ਿਸ਼ ਕਰਦੇ, ਪਰ ਬਾਅਦ ਦੇ ਵਿੱਚ ਜਾ ਕੇ ਤੁਹਾਨੂੰ ਕੁਛ ਉਹਦੇ ਤੇ ਪਤਾ ਲੱਗਦਾ ਕਿ ਅੱਛਾ ਅੱਛਾ, ਤੁਸੀਂ ਇਹ ਤਾਂ ਇਨਫੋਰਮੇਸ਼ਨ ਤੁਸੀਂ ਆਪ ਹੀ ਉਹਨੂੰ ਦੇ ਦਿੱਤੀ।
ਬਿਲਕੁਲ।
ਮਤਲਬ ਮੈਨੂੰ ਲੱਗਦਾ ਕਿ ਹੌਲੀ ਹੌਲੀ ਹੁਣ ਜਦੋਂ ਅਸੀਂ ਉਹਦੇ ਤੇ ਵਿਚਾਰ ਚਰਚਾ ਕਰ ਰਹੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਆ ਜਿਹੜੀਆਂ ਤੁਹਾਨੂੰ ਉਹਦੇ ਤੇ ਨਹੀਂ ਸ਼ੇਅਰ ਕਰਨੀਆਂ ਚਾਹੀਦੀਆਂ। ਨੋ ਡਾਊਟ, ਨੋ ਡਾਊਟ, ਮੈਂ ਫਿਰ ਤੋਂ ਕਹਿ ਰਿਹਾ ਕਿ ਇੱਕ ਫੋਟੋ ਵੀ ਤੁਸੀਂ ਆਪਣੇ ਫੋਨ ਦੇ ਵਿੱਚ ਖਿੱਚਦੇ ਆ, ਤੁਸੀਂ ਉਹ ਫੋਟੋ ਵੀ ਤੁਸੀਂ ਉਹ ਫੋਟੋ ਤੁਸੀਂ ਪਾ ਦਿੱਤੀ ਫੇਸਬੁੱਕ ਤੇ, YouTube ਤੇ ਜਾ ਕੇ, ਤਾਂ ਨਾਰਮਲ ਗੱਲ ਆ ਨਾ, ਤੁਸੀਂ ਇੰਸਟਾਗ੍ਰਾਮ ਤੇ ਪਾਤੀ, ਮਤਲਬ ਤੁਹਾਡੀ ਇੱਕ ਫੋਟੋ ਚੱਕ ਕੇ ਵੀ 50 ਇਨਫੋਰਮੇਸ਼ਨਾਂ ਉਹਦੇ ਤੋਂ ਸਿਰਫ ਇੱਕ ਸਾਈਟ ਦੇ ਉੱਤੇ ਜਾ ਕੇ ਤੁਹਾਡੀ ਫੋਟੋ ਉੱਥੋਂ ਕਾਪੀ ਕਰਕੇ ਜਾ ਕੇ ਪਾਣੀ ਆ, 50 ਇਨਫੋਰਮੇਸ਼ਨਾਂ ਤੁਹਾਡੀ ਉਹ ਸਾਈਟ ਦੇ ਦੇਗੀ, ਇਹ ਫੋਟੋ ਕਿੱਥੇ ਖਿੱਚੀ ਆ, ਕਦੋਂ ਖਿੱਚੀ ਆ, ਕਿਹੜੀ ਲੋਕੇਸ਼ਨ ਸੀ, ਕਿਹੜਾ ਸਮਾਂ ਸੀ, ਕਿਹੜਾ ਫੋਨ ਸੀ।
ਹੂੰ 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 ਕਿਹੜਾ ਫੋਨ ਸੀ। ਹੂੰ
ਮਤਲਬ ਅਸੀਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਆਪਣਾ ਡਾਟਾ ਲੁਕਾਉਣ ਦੀ ਕੋਸ਼ਿਸ਼ ਕਰੀਏ, ਪਰ ਲੈ ਦੇ ਕੇ ਅਸੀਂ ਸਾਰੇ ਵਿਕੇ ਹੋਏ ਆ ਉਹਨਾਂ ਕੰਪਨੀਆਂ ਦੇ ਹੱਥਾਂ ਦੇ ਵਿੱਚ ਜਿਹੜੀਆਂ ਸਾਨੂੰ ਚਲਾ ਰਹੀਆਂ। ਸਾਡੇ ਹੱਥਾਂ ਦੇ ਵਿੱਚ ਫੋਨ ਆ, ਅਸੀਂ 50 ਚੀਜ਼ਾਂ ਐਸੀਆਂ ਆਉਂਦੀਆਂ ਆ, ਪੌਪ-ਅਪਸ ਐਡ ਆਉਂਦੀਆਂ ਆ, ਜੋ ਕੁਛ ਅਸੀਂ ਉਹਨਾਂ ਨੂੰ ਕਰ ਜਾਂਦੇ, ਕਲਿੱਕ ਅਲਾਓ ਕਰ ਜਾਂਦੇ ਆ।
ਹੂੰ ਹੂੰ ਅਲਾਓ ਕਰ ਦਿੰਦੇ ਆ, ਪਰਮਿਸ਼ਨ ਦੇ ਦਿੰਦੇ ਆ।
ਮਤਲਬ ਨਹੀਂ ਚਾਹੁੰਦੇ ਹੋਏ ਵੀ ਸਾਡੀਆਂ ਬਹੁਤ ਸਾਰੀਆਂ ਇਨਫੋਰਮੇਸ਼ਨਸ ਜਿਹੜੀਆਂ ਆ ਉਹ ਵੱਖ-ਵੱਖ ਕੰਪਨੀਆਂ ਦੇ ਕੋਲ ਪਈਆਂ ਆ।
ਇਹ ਜਿਹੜਾ ਚੈਟ ਬੋਟ ਆ, ChatGPT ਬਣਾਇਆ ਇਨਸਾਨ ਨੇ ਆ, ਬਣਾਇਆ ਵੀ ਆਪਣੇ ਹੀ ਵਰਤੋਂ ਲਈ ਆ। ਕਿਸ ਤਰ੍ਹਾਂ ਇਹਦੀ ਜਿਹੜੀ ਹੈ ਡਾਟਾ ਐਕੂਰੇਸੀ ਅਸੀਂ ਕਰ ਸਕਦੇ ਹਾਂ ਕਿ ਅਸੀਂ ਇਹਨੂੰ ਕਮਾਂਡ ਜਿਹੜੀ ਦੇ ਰਹੇ ਹਾਂ ਉਹ ਬਿਲਕੁਲ ਐਕੂਰੇਟ ਹੋਣੀ ਚਾਹੀਦੀ, ਤਾਂ ਹੀ ਇਹ ਸਾਨੂੰ ਐਕੂਰੇਸੀ ਨਾਲ ਜਿਹੜੀ ਇਨਫੋਰਮੇਸ਼ਨ ਪ੍ਰੋਵਾਈਡ ਕਰਵਾਏਗਾ?
ਦੇਖੋ, ਕਮਾਂਡ ਅੱਜ ਦੇ ਟਾਈਮ ਦੇ ਉੱਤੇ ਅਲੱਗ-ਅਲੱਗ ਸੰਸਥਾਵਾਂ ਦੇ ਵੱਲੋਂ ਅਲੱਗ-ਅਲੱਗ ਐਸੇ ਪ੍ਰੋਫੈਸ਼ਨਲ ਵਿਅਕਤੀ ਆ ਜਿਨ੍ਹਾਂ ਦੇ ਵੱਲੋਂ 2-2 ਘੰਟੇ ਦੀਆਂ, 3-3 ਘੰਟੇ ਦੀਆਂ ਤੁਸੀਂ ਦੇਖਿਆ ਹੋਵੇਗਾ ਐਡ ਆਉਂਦੀਆਂ ਕਿ ਅਸੀਂ 2000 ਰੁਪਏ ਦੇ ਵਿੱਚ 3 ਘੰਟੇ ਦਾ AI ਦਾ, ChatGPT ਦਾ ਤੁਹਾਨੂੰ ਫੁੱਲ ਕੋਰਸ ਕਰਾਵਾਂਗੇ ਕਿ ਉਹਨੂੰ ਯੂਜ਼ ਕਿੱਦਾਂ ਕਰਨਾ।
ਹੂੰ ਹੂੰ ਹੂੰ
ਨੋ ਡਾਊਟ ਕਿ ਹਲੇ ਬਹੁਤ ਸਾਰੇ ਇਨਸਾਨ ਐਸੇ ਆ ਜਿਨ੍ਹਾਂ ਨੂੰ ਯੂਜ਼ ਹੀ ਨਹੀਂ ਸਹੀ ਤਰੀਕੇ ਦੇ ਨਾਲ ਉਹਨੂੰ ਕਰਨਾ ਆਉਂਦਾ, ਪਤਾ ਵੀ ਨਹੀਂ ਹੈ ਪਤਾ।
ਹੂੰ ਸ਼ਾਇਦ ਹਲੇ ਕਈ ਇਨਸਾਨਾਂ ਨੂੰ ਪਤਾ ਵੀ ਨਹੀਂ ਹੈਗਾ ਇਸ ਚੀਜ਼ ਬਾਰੇ, ਕਈ ਖੇਤਰਾਂ 'ਚ ਨਹੀਂ ਵੀ ਪਤਾ ਹੈਗਾ।
ਹਾਂ ਬਿਲਕੁਲ, ਤੇ ਉਹਨੂੰ ਯੂਜ਼ ਵੀ ਨਹੀਂ ਸਹੀ ਤਰੀਕੇ ਨਾਲ ਕਰਨਾ ਆਉਂਦਾ। ਕਮਾਂਡ ਜੇ ਉਹਨੂੰ ਜਿੰਨੀ ਐਗਜ਼ੈਕਟ ਕਮਾਂਡ ਦਿੱਤੀ ਜਾਏਗੀ, ਉਨੇ ਐਗਜ਼ੈਕਟ ਆਨਸਰ ਆਉਣਗੇ।
ਹੂੰ
ਤੇ ਉਹ ਚੀਜ਼ ਦੇ ਲਈ ਮੈਂ ਦੇਖੋ, ਮੈਂ ਇਹ ਕਹਿਣਾ ਕਿ ਸਿੱਖੋ ਜ਼ਰੂਰ।
ਹੂੰ
ਨਵੀਂ ਕੋਈ ਚੀਜ਼ ਆਈ ਹੈ, ਜੇ ਤੁਹਾਨੂੰ ਫਾਇਦਾ ਦੇ ਕੇ ਜਾ ਰਹੀ ਹੈ, ਉਹਨੂੰ ਸਿੱਖੋ ਜ਼ਰੂਰ, ਪਰ ਉਹਨੂੰ ਇਸਤੇਮਾਲ ਉਨਾ ਕੁ ਕਰੋ ਜਿੰਨਾ ਕੁ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਆ।
ਹੂੰ
ਜ਼ਿਆਦਾ ਇਸਤੇਮਾਲ ਨਾ ਕਰੋ ਔਰ ਕਦੇ ਵੀ ਕਿਸੇ ਵੀ ਚੀਜ਼ ਦੇ ਉੱਤੇ ਨਿਰਭਰ ਨਾ ਹੋ ਜਾਓ ਪੂਰੇ ਕਿ ਮੁੜ ਕੇ ਜੇ ਉਹ ਚੀਜ਼, ਦੇਖੋ ਇਹ ਐਪਸ ਤਾਂ ਬਹੁਤ ਸਾਰੀਆਂ, ਪਿੱਛੇ ਵੀ ਤੁਸੀਂ ਨਿਗਾਹ ਮਾਰੋ, ਬਹੁਤ ਸਾਰੀਆਂ ਆਈਆਂ ਹੋਣਗੀਆਂ, ਅੱਜ ਬੰਦ ਹੋ ਗਈਆਂ, ਹਨਾ।
ਹੂੰ
ਟਿਕਟੋਕ ਇੱਕ ਸਮੇਂ ਤੇ ਲੋਕਾਂ ਨੂੰ ਲੱਗਦਾ ਸੀ ਵੀ ਇਹ ਤੋਂ ਬਿਨਾਂ ਤਾਂ ਜੀਆ ਹੀ ਨਹੀਂ ਜਾ ਸਕਦਾ ਭਾਰਤ ਦੇ ਵਿੱਚ, ਤੇ ਅੱਜ ਬੰਦ ਹੋ ਗਿਆ।
ਹੂੰ
ਕਿ ਟਿਕਟੋਕ ਤੋਂ ਬਿਨਾਂ ਲੋਕ ਨਹੀਂ ਜੀ ਰਹੇ? ਤੇ ਆਉਣ ਵਾਲੇ ਟਾਈਮ ਤੇ
ਜ਼ਰੂਰਤ ਤੋਂ ਜ਼ਿਆਦਾ ਕਿਸੇ ਵੀ ਚੀਜ਼ ਦਾ ਤੁਸੀਂ ਕਹਿ ਲਓ ਪ੍ਰਯੋਗ ਕਰਨਾ ਹਾਨੀਕਾਰਕ ਹੋ ਸਕਦਾ, ਉਹ ਕੋਈ ਵੀ ਚੀਜ਼ ਹੋ ਸਕਦੀ ਹੈ।
ਬਿਲਕੁਲ ਹਾਨੀਕਾਰਕ,
ਤੁਸੀਂ ਖਾਣਾ ਵੱਧ ਖਾ ਲਓ ਤਾਂ ਵੀ ਉਹ ਤੁਹਾਡੇ ਲਈ ਹਾਨੀਕਾਰਕ ਆ, ਤੁਸੀਂ ਫੋਨ ਦਾ ਯੂਜ਼ ਕਰ ਲਓ ਤਾਂ ਵੀ ਉਹ ਤੁਹਾਡੇ ਲਈ ਹਾਨੀਕਾਰਕ, ਚਾਹੇ ਇੱਦਾਂ ਦੇ ਐਪਸ ਦਾ ਜਾਂ ਇੱਦਾਂ ਦੇ ਪਲੇਟਫਾਰਮਸ ਦਾ ਤੁਸੀਂ ਯੂਜ਼ ਕਰ ਲਓ, ਉਹ ਵੀ ਤੁਹਾਡੇ ਲਈ ਹਾਨੀਕਾਰਕ ਹੀ ਸਾਬਿਤ ਹੋਏਗਾ।
ਹਾਨੀਕਾਰਕ, ਬਿਲਕੁਲ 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 ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ ਤੁਸੀਂ?
ਦੇਖੋ, ਦਰਸ਼ਕਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ, ਪਹਿਲਾਂ ਅਸੀਂ ਪ੍ਰੋਗਰਾਮ ਕੀਤਾ ਸੀ AI ਦੇ ਉੱਪਰ, ਫਿਰ ਅਸੀਂ ਕੀਤਾ ਸੋਸ਼ਲ ਮੀਡੀਆ ਦੇ ਉੱਪਰ, ਅੱਜ ਹਾਂ ਵੀ ਅੱਜ ਅਸੀਂ ਕੀਤਾ ChatGPT ਦੇ ਉੱਪਰ, ਕਿਉਂਕਿ ChatGPT ਨੂੰ ਲੈ ਕੇ ਵੀ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਸਵਾਲ ਸੀ।
ਸਾਡੇ ਵੱਲੋਂ ਪੂਰੀ ਅਵੇਅਰਨੈਸ। ਹੂੰ ਹੂੰ
ਖਾਸ ਕਰਕੇ ਮੇਨ ਮਕਸਦ ਸਾਡਾ ਅੱਜ ਇਹੀ ਸੀਗਾ ਕਿ ਤੁਸੀਂ ਕਿਹੜਾ ਡਾਟਾ ਉਹਦੇ ਨਾਲ ਸ਼ੇਅਰ ਨਹੀਂ ਕਰਨਾ।
ਬਿਲਕੁਲ।
ਮਤਲਬ ਅਸੀਂ ਭਾਵੁਕ ਇੰਨੇ ਹੋ ਜਾਂਦੇ ਹਾਂ ਜਦੋਂ ਸਾਡੀ ਗੱਲ ਦਾ ਸਾਨੂੰ ਬੈੱਡ 'ਤੇ ਲੰਮੇ ਪਏ ਅਸੀਂ ਕੋਈ ਗੱਲ ਪੁੱਛਦੇ ਹਾਂ ਤੇ ਉਹਦਾ ਜਵਾਬ ਮਿਲਦਾ ਤੇ ਬੰਦੇ ਨੂੰ ਲੱਗਦਾ ਕਿ ਮੇਰੇ ਨਾਲ ਗੱਲਾਂ ਕਰਨ ਵਾਲਾ ਕੋਈ ਬੰਦਾ ਆ ਗਿਆ, ਉਹਨੂੰ ਇਨਫੋਰਮੇਸ਼ਨ ਦੇ ਰਿਹਾ।
ਹੂੰ
ਪਰ ਅਸੀਂ ਉਹ ਭਾਵਨਾ ਬਸ ਹੋ ਕੇ ਇੱਦਾਂ ਦੀਆਂ ਜਾਣਕਾਰੀਆਂ ਉਹਦੇ ਨਾਲ ਸ਼ੇਅਰ ਕਰ ਦਿੰਦੇ ਹਾਂ ਜਿਹੜੀਆਂ ਅੱਜ ਤਾਂ ਨਹੀਂ ਹੋ ਸਕਦਾ ਭਵਿੱਖ ਦੇ ਵਿੱਚ ਤੁਹਾਨੂੰ ਕਿਤੇ ਨੁਕਸਾਨ ਪਹੁੰਚਾ ਜਾਣ। ਅੱਜ ਦਾ ਪ੍ਰੋਗਰਾਮ ਸਿਰਫ ਅਵੇਅਰ ਕਰਨ ਦੇ ਲਈ ਸੀਗਾ ਲੋਕਾਂ ਨੂੰ, ਉਹਦਾ ਇਸਤੇਮਾਲ ਕਰਨਾ, ਬੰਦ ਨਹੀਂ ਕਰਨਾ ਉਹਨੂੰ, ਇਸਤੇਮਾਲ ਕਰੋ।
ਹੂੰ ਹੂੰ ਦੇਖੋ, ਬੰਦ ਹੋ ਵੀ ਨਹੀਂ ਸਕਦਾ, ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣੀ ਹੋਈ ਹੈ ਤੇ ਬਹੁਤ ਸਹਾਇਕ ਵੀ ਹੈ।
ਹਾਂ ਹਾਂ, ਤੁਹਾਨੂੰ ਦੇਖੋ ਫਾਇਦਾ ਦੇ ਰਿਹਾ, ਇਸਤੇਮਾਲ ਕਰੋ, ਪਰ ਉਨਾ ਇਸਤੇਮਾਲ ਕਰੋ ਜਿੰਨੇ ਦੀ ਲੋੜ ਆ।
ਹੂੰ
ਤੇ ਨੰਬਰ 2, ਉਹਦੇ ਤੇ ਜਾਣਕਾਰੀਆਂ ਜਿਹੜੀਆਂ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਇਹ ਵਾਲੀਆਂ ਜਾਣਕਾਰੀਆਂ ਨਹੀਂ ਸ਼ੇਅਰ ਕਰਨੀਆਂ, ਉਹ ਕਦੇ ਨਾ ਸ਼ੇਅਰ ਕਰੋ।
ਜੀ ਬਿਲਕੁਲ, ਜਿਵੇਂ ਕਿ ਨਵੀਨ ਜੀ ਨੇ ਦੱਸਿਆ ਕਿ ਜਿਹੜੇ ਤੁਸੀਂ ChatGPT ਦਾ ਪ੍ਰਯੋਗ ਵੀ ਕਰ ਰਹੇ ਹੋ, ਉਹਨੂੰ ਇੱਕ ਲਿਮਿਟ 'ਚ ਰੱਖ ਕੇ ਕਰੋ ਤੇ ਆਪਣੀ ਜਿਹੜੇ ਡੇਟਾ ਪਾਲਿਸੀਆਂ ਉਹਨੂੰ ਇੱਕ ਸਾਈਡ 'ਤੇ ਰੱਖ ਕੇ ਜੋ ਵੀ ਤੁਸੀਂ ਉਹਦੇ ਤੋਂ ਕੰਮ ਕਰ ਲੈਣਾ ਉਹਦੇ ਹਿਸਾਬ ਨਾਲ ਹੀ ChatGPT ਦਾ ਜਿਹੜਾ ਆ ਵਰਤੋਂ ਵਿੱਚ ਲਿਆਓ। ਤੇ ਇਹ ਸੀਗਾ ਸਾਡਾ ਅੱਜ ਦਾ ਮੁੱਦਾ। ਚਰਚਿਤ ਮੁੱਦਿਆਂ 'ਤੇ ਗੱਲਬਾਤ ਕਰਦੇ ਰਵਾਂਗੇ, ਮਿਲਦੇ ਰਵਾਂਗੇ, ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।